ਉਹ ਤਾਂ ਹੁਣ ਸਾਨੂੰ ਲੜਨ ਦੀ ਲੋੜ ਨਹੀਂ ਪੈਣੀ। ਉਹ ਤਾਂ ਪਿੰਡ 'ਚ ਇਕੱਠੇ ਹੋਣ ਤੁਹਾਡੀ ਕੰਮ ਨਹੀਂ ਛੇੜ ਦਿਆ ਕਰਾਂਗੇ ਵੀ ਆਹ ਬੈਠਾ ਸਾਰਾ ਪਿੰਡ। ਆ ਜਿੰਨੀ ਕੁ ਆਪਾਂ ਬੈਠੇ ਆਂ ਤਾਕਤ ਇੱਕ ਪਿੰਡ 'ਚ ਵੱਧ ਹੈ, ਇਦੂੰ ਵਾਲੀ ਤਾਕਤ ਆ। ਪਰ ਇਹ ਰਾਹ ਤਾਂ ਐਂ ਤੁਰਦਾ ਹੈ। ਉਹ ਜਿੱਦੇ ਭਾਈ ਆਪਾਂ ਬਣਾਈ ਹੈ ਜਥੇਬੰਦੀ ਅੱਜ ਲੈਣ ਵਾਲੀ, 35 ਉੱਠ ਕੇ ਆਏ ਸੀ ਲੱਖੋਵਾਲ ਚੋਂ। ਐਂ ਵਧੇ ਹੌਲੀ ਹੌਲੀ। ਉਹਨੇ ਵਧਣਾ ਹੈ। ਉਹ ਜਥੇਬੰਦੀ ਨੂੰ ਕੋਈ ਨਹੀਂ ਮਾਰ ਸਕਦਾ, ਜਿਹਦੀ ਲਾਈਨ ਠੀਕ ਹੈ, ਜਿਹਦੀ ਨੀਤੀ ਠੀਕ ਹੈ ਤੇ ਉਸ ਨੀਤੀ ਦੇ ਖੜਨ ਦੀ ਜੇਰਾ ਹੈਗਾ। ਲਾਈਨ ਨੀਤੀ ਠੀਕ ਹੋਵੇ ਤੇ ਖੜ ਨਹੀਂ ਸਕਦੇ। ਉਹ ਲਾਈਨ ਨੀਤੀ ਦਾ ਵੀ ਕੀ ਅਰਥ ਰਹਿ ਜੂ ਬਈ? ਜਦੋਂ ਲਾਈਨ ਨੀਤੀ ਠੀਕ ਹੋਵੇ, ਉਹਨੂੰ ਪੁਗਾਉਣ ਵਾਸਤੇ ਉਹਦੇ ਖੜਨ ਦਾ ਜੇਰਾ ਹੋਵੇ। ਇਹ ਆਪਾਂ ਭਰਾਵੋ ਇੱਕ ਚ ਨਹੀਂ ਕਿੰਨੇ ਥਾਈਂ ਦਿਖਾਤਾ। ਜੇਠੂਕੇ ਆਪਾਂ ਰੇਲਵੇ ਲਾਈਨ ਦੇ ਲੀਹ ਤੇ ਬੈਠੇ ਸੀ। ਇਹ ਡਾਂਗਾਂ ਲੈ ਕੇ ਇਹਨੂੰ ਕਿਹਾ ਵੀ ਡਾਂਗਾਂ ਡੂੰਗਾਂ ਨਾਲ ਨਹੀਂ ਲੋਕ ਹਿਲਦੇ, ਸਿੱਧੇ ਫਾਇਰ ਮਾਰ ਲਓ। ਜਦੋਂ ਡਾਂਗ ਨਹੀਂ ਮਾਰ ਸਕੇ, ਜੇਠੂਕੇ ਦੀ ਗੋਲੀ ਨਾਲ ਮਾਰਤੇ ਦੋ ਜਣੇ ਨੌਜਵਾਨ। ਸਾਨੂੰ ਗੱਲਬਾਤ ਕਰਨ ਗਿਆ ਨੂੰ ਫੜ ਲਿਆ ਸੀ। ਐਡਾ ਭਰੋਸਾ ਇਹਨਾਂ ਤੇ। ਨਹੀਂ, ਗੱਲਬਾਤ ਅੱਜ ਆਪਾਂ ਵੀ ਕਹਾਂ ਜਾ ਕੇ ਕਰ ਸਕਦੇ ਸੀ। ਇਸ ਕਰਕੇ ਵੀ ਇੱਥੇ ਹੋਊ ਗੱਲਬਾਤ ਜੇ ਕਰਨੀ ਹੈ ਤਾਂ ਸਾਡੇ ਆਪਦੇ ਘੇਰੇ 'ਚ ਹੋਊ, ਜਿਹਦਾ ਮਤਲਬ ਅਸੀਂ ਤੁਹਾਡੇ ਤੇ ਭਰੋਸਾ ਕੀ ਕਰ ਲਈਏ? ਤੁਸੀਂ ਤਾਂ ਮਿੰਟ ਲਾਉਣੇ ਮੁੱਕਰਨ ਨੂੰ। ਇਹਨਾਂ ਨੂੰ ਕਹੀ ਵੀ ਮੇਰੀ ਘੱਟੋ ਘੱਟ 50 ਸਾਲ ਹੋ ਗਏ ਸੰਘਰਸ਼ਾਂ 'ਚ, ਸਾਡਾ ਇੱਕ ਦਿਖਾ ਦਿਓ ਇਹ ਗੱਲ ਤੋਂ ਅਸੀਂ ਪਿੱਛੇ ਹਟ ਗਏ ਹੋਈਏ, ਤੁਹਾਡੇ ਨਾਲ ਵਾਅਦਾ ਕਰਕੇ, ਸਮਝੌਤਾ ਕਰਕੇ ਮੁੱਕਰ ਗਏ ਹੋਈਏ। ਤੁਸੀਂ ਇੱਕ ਗਿਣਿਆ ਦਿਓ ਜਿਹੜੀ 100 ਦੀ 100% ਪੂਰੀ ਕਰਤੀ ਹੋਵੇ। ਹੁਣ ਤਾਂ ਇਹ ਆ ਵੀ ਜਿੰਨੀਆਂ ਗੱਲਾਂ ਮੰਨ ਲੈਂਦੇ ਆ, ਉਹਦੀ 1% ਵੀ ਲਾਗੂ ਕਰਨ ਨੂੰ ਤਿਆਰ ਨਹੀਂ। ਆਹੀ ਡੀਸੀ ਆ, 1.75 ਸਾਲ ਹੋ ਗਏ ਆ ਗੈਸ ਪਾਈਪ ਵਾਲੇ ਨੂੰ। ਪਿਛਲੇ ਦਿਨ ਉੱਥੇ ਵੀ ਆਏ ਸੀ ਧੱਕੇ ਨਾਲ ਕੱਢਣ ਵੀ ਗੈਸ ਪਾਈਪ ਤਾਂ ਜੋੜ ਹੀ ਲੈਣੀ ਆ ਅਸੀਂ, ਕਿਉਂਕਿ ਸਮਝੌਤਾ ਹੋਇਆ ਆਪਣੇ ਨਾਲ। ਨਹੀਂ ਗੈਸ ਪਾਈਪ ਦੂਜੇ ਪਿੰਡਾਂ 'ਚ ਪੈਣ ਨਹੀਂ ਸੀ ਦਿੰਦੇ ਵੀ ਲੈ ਦਾ 2-2.5 ਕਿਲੋਮੀਟਰ ਦਾ ਸੰਨ੍ਹ ਰਹਿੰਦਾ ਹੈ, ਸਾਰਿਆਂ ਨੂੰ ਪੇਮੈਂਟ ਪਾਉਣ ਤੋਂ ਬਾਅਦ ਉਹ ਜੋੜ ਲਾਵਾਂਗੇ। ਇਹ ਲਿਖਤੀ ਸਮਝੌਤਾ, ਜ਼ਬਾਨੀ ਨਹੀਂ। ਉਹਨੂੰ ਲਾਗੂ ਕਰਨ ਨੂੰ ਤਿਆਰ ਨਹੀਂ, ਕਿਉਂਕਿ ਜਿਹਦਾ ਮਤਲਬ ਰਾਹ ਤਾਂ ਪੱਧਰਾ ਕਰਨਾ ਹੈ ਵੀ ਲੜਨ ਵਾਲੇ ਨੂੰ ਮੂਹਰੇ ਕੁਛ ਕਰਨ ਨਹੀਂ ਦੇਣਾ ਕਿਸੇ ਨੂੰ। ਇਹ ਭੁਲੇਖਾ ਅੰਗਰੇਜ਼ਾਂ ਨੂੰ ਵੀ ਸੀ, ਇਹ ਭੁਲੇਖਾ ਤੁਸੀਂ ਕੱਢ ਲਓ ਭਾਈ। ਜਿੰਨਾ ਨੰਗਾ ਜਿੱਦਾਂ ਡਾਂਗ ਦਾ ਉਹ ਕਰੋਗੇ, ਉਹ ਤਾਂ ਲੋਕਾਂ ਨੂੰ ਰੌਲੇ ਨਹੀਂ ਰਹਿੰਦਾ ਵੀ ਹੁਣ ਇਸ ਕੰਮ ਤੇ ਆ ਗਏ। ਥੋਡੀ ਜ਼ਮੀਨ ਖੋਹਣ ਵਾਸਤੇ ਉਹ ਕਾਲੇ ਕਾਨੂੰਨ ਲਿਆਂਦੇ ਸੀ।